ਲਓ ਜੀ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਭਗੌਤੀ। ਠੀਕ ਹੈ ਜੀ, ਇੱਥੇ ਦੂਸਰੀ ਗੰਗਾ ਵਸਦੀ ਆ, ਦੂਸਰੀ ਗੰਗਾ ਮਾਤਾ। ਜਿੱਦਾਂ ਆਪਾਂ ਹਰਿਦੁਆਰ ਜਾਈਏ, ਹੈ ਨਾ, ਹਰਿਦੁਆਰ ਇੱਦਾਂ ਹੁੰਦਾ ਆ, ਹਰਿਦੁਆਰ ਆਪਾਂ ਅਸਥ ਵਗੈਰਾ ਤਾਰਦੇ ਹਾਂ। ਤੇ ਜਿਹੜਾ ਬੰਦਾ ਨਹੀਂ ਜਾ ਸਕਦਾ ਹਰਿਦੁਆਰ, ਤੇ ਉਹ ਇੱਥੇ ਅਸਥ ਵਗੈਰਾ ਤਾਰ ਸਕਦਾ ਆ। ਇਹ ਹੈਗਾ ਨੰਗਲ ਦੇ ਕੋਲ, ਨੰਗਲ ਦੇ ਕੋਲੋਂ ਰਸਤਾ ਮੁੜਦਾ ਆ, ਕੱਚਾ ਰਸਤਾ ਜਿੱਦਾਂ। ਤੇ ਇੱਥੇ ਲੋਕੀ ਅਸਥ ਤਾਰਨ ਆਉਂਦੇ ਆ। ਪ੍ਰਾਚੀਨ ਮੰਦਿਰ ਬਣੇ ਹੋਏ ਇੱਥੇ। ਕਿੰਨੀ ਸੋਹਣੀ ਕਾਰੀਗਰੀ ਕੀਤੀ ਆ। ਜਿੱਦਾਂ ਹਰਿਦੁਆਰ ਆ ਨਾ, ਸੇਮ ਇੱਥੇ ਹਰਿਦੁਆਰ ਵਾਂਗੂ ਆ। ਜਿੱਦਾਂ ਲੋਕੀ ਹਰਿਦੁਆਰ ਦੇ ਵਿੱਚ ਅਸਥ ਤਾਰਦੇ ਆ, ਤੇ ਕੁਛ ਕੁ ਲੋਕੀ ਇੱਥੇ ਆਉਂਦੇ ਆ ਅਸਥ ਤਾਰਨ, ਕਿਉਂਕਿ ਇੱਥੇ ਗੰਗਾ ਮਈਆ। ਤੇ ਇਹਦਾ ਇਤਿਹਾਸ ਇਹ ਹੈ, ਜਿੱਥੋਂ ਤੱਕ ਸਾਨੂੰ ਪਤਾ ਲੱਗਾ ਕਿ ਜਿਹੜੀ ਹਰ ਕੀ ਪੌੜੀ ਬਣਨੀ ਸੀਗੀ, ਜਿਹੜੀ ਕਿ ਹਰਿਦੁਆਰ ਦੇ ਵਿੱਚ ਆ, ਉਹ ਪਹਿਲਾਂ ਇੱਥੇ ਬਣਨੀ ਸੀਗੀ, ਠੀਕ ਆ। ਤੇ ਇੱਥੋਂ ਪਤਾ ਨਹੀਂ ਕੋਈ ਵਜ੍ਹਾ ਕਰਕੇ ਉਹ ਉਹਨਾਂ ਨੇ ਕੈਂਸਲ ਕਰ ਦਿੱਤੀ ਜਾਂ ਬੰਦ ਕਰ ਦਿੱਤੀ, ਠੀਕ ਆ। ਤੇ ਅੱਜ ਵੀ ਲੋਕੀ ਇੱਥੇ ਅਸਥ ਤਾਰਦੇ ਆ। ਜਿਹੜਾ ਕੋਈ ਨਹੀਂ ਜਾ ਸਕਦਾ, ਹਰਿਦੁਆਰ ਨਹੀਂ ਜਾ ਸਕਦਾ, ਜਾਂ ਕੁਛ ਲੋਕੀ ਕੀਰਤਪੁਰ ਸਾਹਿਬ ਤਾਰਦੇ ਆ ਫੁੱਲ। ਤੇ ਜੋ ਹਿੰਦੂ ਜਿਹੜਾ ਸਨਾਤਨ ਦੇ ਅਨੁਸਾਰ ਜਿਹੜੇ ਹਿੰਦੂ ਲੋਕ ਆ, ਉਹ ਫੁੱਲ ਤਾਰਦੇ ਆ ਇੱਥੇ, ਠੀਕ ਆ। ਤੇ ਬਾਕੀ ਤੁਸੀਂ ਦੇਖ ਸਕਦੇ, ਬਹੁਤ ਸੋਹਣਾ ਵਿਊ ਆ। ਬਾਕੀ ਤੁਹਾਨੂੰ ਅੰਦਰ ਜਾ ਕੇ ਮੰਦਿਰ ਵੀ ਦਿਖਾਵਾਂਗੇ।
ਵਿਊ ਚੈੱਕ ਕਰੋ, ਕੀ ਬਾਤ ਹੈ।